ਦੂਜੀ ਜਿਹੜੀ ਬੇਨਤੀ ਹੈ, ਦੇਖੋ, ਬਤੌਰ ਸਿੱਖ ਹੁੰਦੇ ਆ, ਮੈਂ ਜਿਹੜਾ ਵਿਧਾਨ ਸਭਾ ਮਸਲਾ ਚੱਕਿਆ, ਕੱਲ੍ਹ ਨੂੰ ਇਹ ਗੱਲ ਤੁਹਾਡੇ ਤੇ ਵੀ ਆ ਸਕਦੀ ਹੈ। ਜਥੇਦਾਰਾਂ ਦੀ ਨਿਯੁਕਤੀ ਤੇ ਜਥੇਦਾਰਾਂ ਨੂੰ ਹਟਾਉਣ ਤੇ ਆਪਾਂ ਕਮੇਟੀ ਜ਼ਰੂਰ ਕੋਈ ਨਾ ਕੋਈ ਜ਼ਰੂਰ ਬਣਾਈ ਹੈ।
ਉਹ ਸਾਡੇ ਸਰਦਾਰ ਸਾਹਿਬ, ਸਰਦਾਰ ਸਾਹਿਬ, ਗੱਲ ਸੁਣੋ। ਸਰਦਾਰ ਸਾਹਿਬ, ਉਹ ਪੰਥ ਦਾ ਮਸਲਾ ਵਾ, ਵਿਧਾਨ ਸਭਾ ਨਹੀਂ ਤੈਅ ਕਰੂਗੀ।
ਅਸੀਂ ਵੀ ਪੰਥ ਦਾ ਹਿੱਸਾ ਹੈ ਨਾ ਜੀ।
ਉਹ ਵਿਧਾਨ ਸਭਾ ਨਹੀਂ ਤੈਅ ਕਰੂਗੀ, ਉਹ
ਅਸੀਂ ਵੀ ਪੰਥ ਦੇ ਹਿੱਸੇ, ਅਸੀਂ ਵੀ ਪੰਥ ਦੇ ਹਿੱਸੇ ਨਾ ਜੀ, ਅਸੀਂ ਵੀ ਪੰਥ ਦੇ ਹਿੱਸੇ ਹਾਂ।
ਸਾਡਾ ਪੰਥ ਤੈਅ ਕਰੂਗਾ। ਪੰਥ ਦਾ ਹਿੱਸਾ ਵਿਧਾਨ ਸਭਾ ਨਹੀਂ ਤੈਅ ਕਰੂਗੀ।
ਮੈਂ ਵੀ ਸਿੱਖ ਹਾਂ। ਮੈਂ ਤਾਂ ਤੁਹਾਨੂੰ ਐਜ਼ ਅ ਸਿੱਖ ਬੇਨਤੀ ਕੀਤਾ, ਕੱਲ ਤੁਹਾਡੇ ਨਾਲ ਵੀ ਹੋ ਸਕਦਾ, ਕੱਲ ਤੁਹਾਡੇ ਨੂੰ ਵੀ ਹਟਾ ਦੇਣਗੇ।
ਜਿਨ੍ਹਾਂ ਨੇ ਸਾਡੇ ਸਿੱਖ ਨੌਜਵਾਨ ਮਾਰੇ, ਜਿਨ੍ਹਾਂ ਨੇ ਸਿੱਖ ਨੌਜਵਾਨ, ਉਹ ਮੈਨੂੰ ਨਹੀਂ ਪਰਵਾਹ ਜੀ, ਜਿਨ੍ਹਾਂ ਨੇ ਸਿੱਖ ਨੌਜਵਾਨ ਮਾਰੇ ਉਹਨਾਂ ਨੂੰ ਵਿਧਾਨ ਸਭਾ ਤੋਂ ਸਜ਼ਾ ਦਿਵਾਓ।
ਚਲੋ ਜੀ, ਮੈਂ ਤਾਂ ਬਤੌਰ ਸਿੱਖ ਤੁਹਾਨੂੰ ਅਰਜ਼ੀ ਲਾ ਰਿਹਾ।
ਕੋਈ ਗੱਲ ਨਹੀਂ, ਸਾਡਾ ਹੀ ਪੈਸਾ।
ਆਪ ਜੀ ਨੂੰ ਵੀ ਬੇਨਤੀ ਹੈ, ਸਾਡੀ ਵੀ ਸੁਣ ਲਓ ਬੇਨਤੀ ਜੀ, ਤੇ ਮੇਰੀ ਵੀ ਸੁਣ ਲਓ ਜੀ ਬੇਨਤੀ।
ਮੈਂ ਜਾਣਾ ਨਹੀਂ, ਬਾਹਰ ਬਾਹਰ ਮਿਲ। ਗੁੱਸਾ ਨਾ ਕਰੋ, ਗੱਲ
ਨਹੀਂ, ਮੈਂ
ਸਿੰਘ ਸਾਹਿਬ ਜੀ,
ਮੰਨੀ ਦੀ ਹੈ।
ਤਾਂ ਪਿਆਰ ਨਾਲ ਤੁਹਾਨੂੰ ਕਿਹਾ ਜਾਂਦੇ ਪੁੱਛ ਕੇ ਜਾਇਓ,
ਸਿੰਘ ਸਾਹਿਬ, ਸਿੰਘ ਸਾਹਿਬ, ਇੱਕ ਮਿੰਟ ਜੀ।
ਓਪਨਲੀ
ਪੁੱਛ ਕੇ ਜਾਇਓ।
ਬਾਬਾ ਜੀ,
ਕਰੋ, ਓਪਨਲੀ ਐਲਾਨ ਕਰ ਦੋ, ਇਹ ਸੜਕ ਅਸੀਂ ਪੂਰੀ ਵਿਸ਼ਾਲ ਬਣਾਵਾਂਗੇ।
ਨਹੀਂ, ਸੇਵਾ ਕਦੀ ਕੋਈ ਨਹੀਂ, ਕੋਈ ਗੱਲ ਕੋਈ ਗੱਲ ਨਹੀਂ। ਇੱਕ ਆਪ ਜੀ ਨੂੰ ਵੀ ਬੇਨਤੀ ਹੈ, ਸਾਡੀ ਵੀ ਸੁਣ ਲਓ ਬੇਨਤੀ ਜੀ, ਤੇ ਮੇਰੀ ਵੀ ਸੁਣ ਲਓ ਜੀ ਬੇਨਤੀ।
ਸਰਕਾਰ ਕੋਲ ਸਾਡਾ ਹੀ ਪੈਸਾ। ਮੈਂ ਜਾਣਾ ਨਹੀਂ, ਬਾਹਰ ਬਾਹਰ ਮਿਲ।
ਉਹਨਾਂ ਦਾ ਸਤਿਕਾਰ ਕੀਤਾ ਜਾ ਰਿਹਾ ਹੈ।
ਬਾਬਾ ਜੀ ਨੂੰ ਪੁੱਛ ਕੇ ਜਾਇਓ ਕਿ ਹਰਜੋਤ ਬੈਂਸ ਦਾ ਇਸ ਵਕਤ ਕੀ ਯੋਗਦਾਨ ਹੈ। ਮੈਂ ਰੁੱਕ ਕੇ, ਮੇਰੀ ਬੇਨਤੀ ਹੈ, ਤੁਸੀਂ ਨਹੀਂ ਓਪਨਲੀ ਤਾਂ ਅਸੀਂ ਫਿਰ ਸੇਵਾ ਓਪਨਲੀ ਕਦੀ ਵੀ ਸਾਡਾ ਜਿਹੜਾ ਮੇਰੀ ਜਥੇਦਾਰ ਜੀ ਸੁਣੋ, ਸੇਵਾ ਜਿਹੜਾ ਹੈ ਹਮੇਸ਼ਾ ਰੁੱਕ ਕੇ ਕਰੀ।
ਮੈਨੂੰ ਉਹਨੂੰ ਓਪਨਲੀ ਕਰੋ ਨਾ। ਸਰਕਾਰ, ਸਰਦਾਰ ਜੀ ਮੇਰੀ ਗੱਲ ਸੁਣੋ, ਸਰਦਾਰ ਜੀ ਗੱਲ ਸੁਣੋ। ਸਰਦਾਰ ਜੀ, ਸੜਕ ਬਣਾਉਣਾ ਕਿਹਦਾ ਕੰਮ ਆ?
ਤੁਸੀਂ ਪੁੱਛ ਕੇ, ਤੁਸੀਂ ਪੁੱਛ ਕੇ
ਸਰਕਾਰ ਦਾ। ਓਪਨਲੀ ਸਰਕਾਰ ਉਹ ਸੜਕ ਕਿਉਂ ਨਹੀਂ ਬਣਾਉਂਦੀ?
ਚਲੋ ਜਥੇਦਾਰ ਜੀ, ਤੁਸੀਂ ਜਿੱਥੇ ਜਿੱਥੇ ਗੱਦੀ ਤੇ ਬੈਠੇ ਹੋ।
ਓਪਨਲੀ ਉਹਨੂੰ ਕਰੇ। ਚਲੋ ਕੋਈ ਨਹੀਂ, ਬੋਲੇ।
ਬੋਲੇ ਸੋ ਨਿਹਾਲ। ਇੱਧਰ ਖੜ੍ਹੇ ਹੋਏ।
ਤਖਤ ਨੂੰ ਆਉਂਦੀ ਹੈ, ਤੇ ਜੇ ਤਖਤ ਨੂੰ ਆਉਂਦੀਆਂ ਸਾਡੀਆਂ ਸੜਕਾਂ ਹੀ ਟੁੱਟੀਆਂ ਨੇ ਤੇ ਫਿਰ ਸੰਗਤ ਕਿਵੇਂ ਪਹੁੰਚੇਗੀ? ਸਾਡੇ ਘਰਾਂ ਨੂੰ ਜਿਹੜੇ ਰਾਹ ਜਾਂਦੇ ਨੇ ਬੜੇ ਪੱਕੇ ਨੇ, ਤੇ ਗੁਰੂ ਦੇ ਤਖਤ ਨੂੰ ਜਿਹੜੀ ਸੜਕ ਆਵੇ ਟੁੱਟੀ ਹੋਵੇ ਨਹੀਂ। ਤੁਹਾਨੂੰ ਗੁਰੂ ਨੇ ਮਾਣ ਦਿੱਤਾ, ਇਸ ਇਲਾਕੇ ਤੋਂ ਮਾਣ ਦਿੱਤਾ, ਉਸ ਮਾਣ ਦਾ ਫਰਜ਼ ਨਿਭਾਓ ਤੇ ਆਲਾ ਦੁਆਲਾ ਅਨੰਦਪੁਰ ਸਾਹਿਬ ਦਾ ਇੰਨਾ ਜ਼ਿਆਦਾ ਸੋਹਣਾ ਹੋਵੇ, ਜਦੋਂ ਕੋਈ ਅਨੰਦਪੁਰ ਸਾਹਿਬ ਆਵੇ ਤੇ ਕਹੇ ਵਾਹ।